ਹਾਏ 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 ਹਾਏ। SDM ਆਦਮਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਤੰਤਰ ਦਾ ਘਾਣ ਕਰਨ ਵਾਲਾ SDM ਹਾਏ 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 ਹਾਏ। ਲੋਕਤੰਤਰ ਦਾ ਘਾਣ ਕਰਨ ਵਾਲਾ SDM ਹਾਏ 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 ਹਾਏ।
ਤਾਂ ਭੋਗਪੁਰ ਵਿੱਚ ਅੱਜ ਨਗਰ ਕੌਂਸਲ ਦੇ ਪ੍ਰਧਾਨ ਦੀ ਚੋਣ ਹੋਣੀ ਸੀ, ਤਾਂ ਜਿਸ ਨੂੰ ਲੈ ਕੇ ਅਧਿਕਾਰੀ ਇੱਥੋਂ ਉੱਠ ਕੇ ਚਲੇ ਗਏ ਔਰ ਕਾਂਗਰਸ ਦੇ ਜਿਹੜੇ ਜਿਹੜੇ ਐਮਸੀ ਜਿੱਤੇ ਸਨ ਔਰ ਹਲਕਾ ਵਿਧਾਇਕ ਇੱਥੇ ਮੌਕੇ ਤੇ ਪਹੁੰਚੇ ਸਨ। ਤਾਂ ਚੋਣ ਕਿਤੇ ਨਾ ਕਿਤੇ ਜਿਹੜਾ ਹੈਗਾ SDM ਸਾਹਿਬ ਵੀ ਉੱਠ ਕੇ ਚਲੇ ਗਏ ਹੈਗੇ ਔਰ ਜਿਹੜੇ ਇੱਥੇ ਦੇ ਈਓ ਸਾਹਿਬ ਸੀ ਉਹ ਵੀ ਉੱਠ ਕੇ ਚਲੇ ਗਏ ਹੈਗੇ। ਤਾਂ ਹੁਣ ਜਿਸ ਨੂੰ ਲੈ ਕੇ ਕਾਂਗਰਸ ਵੱਲੋਂ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾਂਦਾ ਜਾ ਰਿਹਾ ਹੈਗਾ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਹਾਈਵੇ ਦੇ ਉੱਪਰ ਇਹ ਸੁਖਵਿੰਦਰ ਸਿੰਘ ਕੋਟਲੀ ਨੂੰ ਜਿਹੜਾ ਹੈਗਾ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ police national highway Jalandhar national highway ਜਾਣ ਕਬਜ਼ ਦਿੱਤਾ ਸੀਗਾ। ਤਾਂ ਜਿਸ ਨੂੰ ਲੈ ਕੇ ਹੁਣ ਤਾਂ ਜਿਸ ਨੂੰ ਲੈ ਕੇ ਹੁਣ ਕੋਟਲੀ ਸਾਹਿਬ
ਮੁਲਤਵੀ ਕਰਤੀ ਆ।
ਕਰਵਾ ਦੇਣਾ।
ਹੁਣੇ ਕਹੋ, ਇੱਥੇ ਕਹੋ, ਇੱਥੇ ਕਹੋ, ਇੱਥੇ ਕਹੋ। ਜੇ ਅਸੀਂ ਚੱਲ ਗਏ, ਸੁਣੋ ਸੁਣੋ ਇੱਕ ਮਿੰਟ, ਜੇ ਅਸੀਂ ਚਲੇ ਗਏ, ਆਰਾਮ ਨਾਲ ਗੱਲ ਕਰ, ਇੱਕ ਮਿੰਟ ਬੇਟਾ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਜਬਰੀ ਜਿਹੜਾ ਹੈਗਾ ਉਹਨਾਂ ਨੂੰ ਚੱਕਿਆ ਜਾ ਰਿਹਾ ਹੈਗਾ।
ਚਲ ਗਏ, ਇਹ ਨਹੀਂ ਕਹਿਣਾ ਤੁਸੀਂ ਮੀਟਿੰਗ ਛੱਡ ਕੇ ਚਲ ਗਏ।
ਅਸੀਂ ਕਵਾ ਦਿੰਦੇ।
ਇੱਥੇ ਤੁਹਾਡੇ ਮਾਈਕ ਤੇ ਆ ਕੇ ਕਹਿ ਦੇ ਮੈਂ ਮੈਂ ਉੱਠ ਜਾਣਾ।
ਇੱਥੇ, ਉੱਥੇ, ਉੱਥੇ।
ਕੋਟਲੀ ਸਾਹਿਬ, ਕਿਵੇਂ ਦੇਖਦੇ ਹੋ ਸਾਰੀ ਪ੍ਰਕਿਰਿਆ ਨੂੰ?
ਕਹਾਓ ਕਿ ਮੀਟਿੰਗ ਮੁਲਤਵੀ ਕੀਤੀ।
ਕਿਸ ਕਿਵੇਂ ਦੇਖਦੇ ਹੋ ਸਾਰੀ ਪ੍ਰਕਿਰਿਆ ਨੂੰ?
ਕਹਾਓ ਇੱਥੇ।
ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਧੱਕਾ ਮੁੱਕੀ ਜਿਹੜੀ ਚੱਲ ਰਹੀ ਹੈਗੀ ਆ ਔਰ ਉਹਨਾਂ ਨੂੰ ਵੀ ਜਿਹੜਾ ਜਬਰੀ ਚੱਕਿਆ ਜਾ ਰਿਹਾ ਹੈਗਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਿਸੇ ਤਰੀਕੇ ਕਿਸ ਤਰੀਕੇ ਦੇਖਦੇ ਕਾਰਗੁਜ਼ਾਰੀ ਨੂੰ?
ਕਰਤੀ ਆ। ਮੈਂ ਤਾਂ ਕਾਰਗੁਜ਼ਾਰੀ ਸਰਕਾਰ ਦਾ ਧੱਕੇ ਗੁੰਡਾ ਕਰਦੀ ਹੈ, ਇਹ ਬੁਰਸ਼ਾ ਕਰਦੀ aam aadmi party ਦੀ ਸਰਕਾਰ ਦੀ। ਕੋਈ ਅਧਿਕਾਰੀ ਇਹ ਕਹਿਣ ਲਈ ਤਿਆਰ ਨਹੀਂ ਕਿ ਮੀਟਿੰਗ ਮੁਲਤਵੀ ਕਰਤੀ ਹੈ। SDM ਚੋਰਾਂ ਵਾਂਗੂ, ਜਿੱਦਾਂ ਚੋਰਾਂ ਵਾਂਗੂ ਚੋਰਾਂ ਵਾਂਗੂ ਚੋਰਾਂ ਵਾਂਗੂ SDM ਭੱਜ ਗਿਆ। ਯਾਰੋ, ਇਹ ਤਾਂ ਕਹਿ ਕੇ ਜਾਓ ਮੈਂ ਮੀਟਿੰਗ ਮੁਲਤਵੀ ਕਰਤੀ। ਹੁਣ ਪੁਲਿਸ ਵਾਲੇ ਅਧਿਕਾਰੀ ਕਹਿ ਰਹੇ ਆ, ਇਹ ਕਹਿੰਦੇ ਨੇ ਇੱਥੇ ਵੀ ਮੀਟਿੰਗ ਮੁਲਤਵੀ ਹੋ ਗਈ, ਚੱਲ ਜਾਂਦੇ ਆ। ਕੋਈ ਪ੍ਰਕਿਰਿਆ ਹੋਣੀ ਚਾਹੀਦੀ ਹੈ, ਕੋਈ ਗੱਲ ਹੋਣੀ ਚਾਹੀਦੀ ਹੈ। ਇਹਦਾ ਮਤਲਬ ਇਹ ਥੋੜੀ ਤੁਸੀਂ ਮੇਰੇ ਨਾਲ ਧੱਕਾ ਕਰੋਗੇ।
ਸਰਕਾਰ ਦੀ ਨਲਾਇਕੀ ਹੈ ਜੀ, ਇਹ ਸਰਕਾਰ ਦੀ ਨਲਾਇਕੀ ਹੈ।
ਆ ਸੁਣੀਏ, ਹਾਂਜੀ।
ਕੋਟਲੀ ਸਾਹਿਬ ਜੀ, ਗੱਲ ਇਹ ਦੱਸੋ।
ਅੱਛਾ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈਗਾ ਹਲਕਾ ਵਿਧਾਇਕ ਜਿਹੜੇ ਹੈਗੇ ਨੇ ਉਹਨਾਂ ਨੂੰ ਇੱਥੋਂ ਜਿਹੜਾ ਜਬਰੀ ਪੁਲਿਸ ਵੱਲੋਂ ਉਠਾਇਆ ਜਾ ਰਿਹਾ ਹੈਗਾ। ਹਾਲਾਂਕਿ ਜਿਹੜਾ ਦੇਖ ਸਕਦੇ ਹੋ ਕਿ ਤਸਵੀਰਾਂ ਵਿੱਚ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਹੈਗਾ ਕਿਤੇ ਨਾ ਕਿਤੇ ਹਲਕਾ ਵਿਧਾਇਕ ਜਿਹੜੇ ਹੈਗੇ ਉਹਨਾਂ ਨੂੰ ਜਬਰੀ ਇੱਥੋਂ ਉਠਾ ਕੇ ਨੈਸ਼ਨਲ ਹਾਈਵੇ ਖਾਲੀ ਕਰਾਤਾ ਹੈਗਾ। ਪਰ ਕੋਟਲੀ ਵੱਲੋਂ ਇਹ ਗੱਲ ਜ਼ਰੂਰ ਆਖੀ ਜਾ ਰਹੀ ਹੈਗੀ ਕਿ ਜੇਕਰ ਅੱਜ ਚੋਣ ਨਹੀਂ ਹੁੰਦੀ ਔਰ ਨਾ ਕੋਈ ਅਧਿਕਾਰੀ ਸਾਨੂੰ ਆ ਕੇ ਕਿਸੇ ਤਰੀਕ ਨੂੰ ਲੈ ਕੇ ਕੋਈ ਅਗਲੀ ਰੂਪਰੇਖਾ ਨਹੀਂ ਦੱਸਦਾ ਕਿ ਕਿਸ ਦਿਨ ਚੋਣ ਜਿਹੜੀ ਕੀਤੀ ਜਾਣੀ, ਔਰ ਬਿਨਾਂ ਦੱਸੇ ਤੋਂ ਜਿਹੜੇ ਇੱਥੋਂ ਅਧਿਕਾਰੀ ਚੱਲ ਗਏ ਹੈਗੇ ਨੇ, ਉਸ ਨੂੰ ਲੈ ਕੇ ਜਦ ਤੱਕ ਕੋਈ ਅਧਿਕਾਰੀ ਇੱਥੇ ਨਹੀਂ ਆਉਂਦਾ ਉਦੋਂ ਤੱਕ ਇਹ ਪ੍ਰੋਟੈਸਟ ਵੀ ਜਾਰੀ ਰਹੇਗਾ। ਔਰ ਖਾਸ ਕਰਕੇ ਜਿਸ ਤਰੀਕੇ ਦੇ ਨਾਲ ਹੁਣ ਪੁਲਿਸ ਵੱਲੋਂ ਇਹਨਾਂ ਨੂੰ ਜਬਰੀ ਚੱਕਿਆ ਗਿਆ ਹੈਗਾ, ਔਰ ਦੇਖਣ ਗੱਲ ਇਹ ਹੋ ਗਈ ਕਿ ਜੇਕਰ ਕੁਝ ਸਮੇਂ ਤੱਕ ਕੋਈ ਅਧਿਕਾਰੀ ਇਹਨਾਂ ਨਾਲ ਮੀਟਿੰਗ ਲੈਂਦਾ ਜਾਂ ਕੋਈ ਤਰੀਕ ਅਗਲੀ ਜਿਹੜੀ ਹੈਗੀ ਆ ਇਸ ਇਲੈਕਸ਼ਨ ਨੂੰ ਲੈ ਕੇ ਫਾਈਨਲ ਹੁੰਦੀ ਆ ਤਾਂ ਕੋਈ ਹੱਲ ਨਿਕਲ ਸਕਦਾ, ਔਰ ਨਹੀਂ ਤਾਂ ਜਿਹੜਾ ਹੈਗਾ ਇੱਥੇ ਇਹ ਧਰਨਾ ਇਸੇ ਤਰ੍ਹਾਂ ਜਿਹੜਾ ਜਾਰੀ ਰਹੇਗਾ।
ਤੇ ਮਨੀਸ਼ ਜੀ ਜਿਹੜੇ ਸਾਡੇ ਕੌਂਸਲਰ ਚੁਣੇ ਗਏ, ਉਹਨਾਂ ਨੇ ਰਾਜਕੁਮਾਰ ਰਾਜਾ ਜੀ ਦਾ ਨਾਂ ਜਿਹੜਾ ਸੀ ਉਹ ਲਿਆ ਤੇ ਉਸ ਨਾਂ ਨੂੰ ਸੈਕੰਡ ਜਿਹੜਾ ਉਹ ਬੀਬੀ ਰਾਜ ਰਾਣੀ ਜੀ, ਜਿਹੜੇ ਜੀਤ ਰਾਣੀ ਜੀ ਤੇਰਾਂ ਨੰਬਰ ਕੌਂਸਲਰ ਨੇ ਵਾਰਡ ਤੋਂ ਨੇ, ਉਹਨਾਂ ਨੇ ਉਹਦੇ ਤਾਈਦ ਕੀਤਾ ਔਰ SDM ਸਾਹਿਬ ਚੁੱਪ ਕਰ ਗਏ। ਔਰ ਪ੍ਰਕਿਰਿਆ ਜਾਣੀ ਪ੍ਰੋਸੀਡਿੰਗ ਬੁੱਕ ਦੇ ਉੱਤੇ ਨਹੀਂ ਲਿਖਿਆ, ਇੱਕ ਸਿਰਫ ਪੇਪਰ ਜਿਹਾ ਟਾਈਪ ਕੀਤਾ, ਉਹਦੇ ਉੱਤੇ ਲਿਖ ਲਿਆ। ਤੇ ਅਸੀਂ ਕਿਹਾ ਜੀ ਆਹ ਬਾਕੀ ਸਾਰੀਆਂ ਵੋਟਾਂ ਸਾਡੀਆਂ ਇਹਨਾਂ ਦੇ ਨਾਲ ਨੇ। ਅਸੀਂ ਹੱਥ ਖੜੇ ਕੀਤੇ, ਕਹਿੰਦੇ ਜੀ ਹੱਥ ਖੜੇ ਕਰੋ। ਅਸੀਂ ਨੌ ਕੌਂਸਲਰ, ਮੈਂ ਵੀ ਚਲੋ ਕੌਂਸਲਰ ਹੀ ਸਹੀ, ਇੱਕ ਵੋਟ ਤਾਂ ਮੇਰੀ ਵੀ ਹੈ। ਅਸੀਂ ਨੌਆਂ ਜਣਿਆਂ ਨੇ ਹੱਥ ਖੜੇ ਕੀਤੇ। ਜਦੋਂ ਹੱਥ ਖੜੇ ਕੀਤੇ ਤੇ SDM ਸਾਹਿਬ ਬਿਨਾਂ ਕਿਸੇ ਨੂੰ ਦੱਸੇ ਪੁੱਛਿਆ ਇੱਕ ਟੈਲੀਫੋਨ ਆਇਆ ਤੇ ਵਿੱਚੇ ਪ੍ਰਕਿਰਿਆ ਛੱਡ ਕੇ ਜਿਹੜੀ ਉਹ ਚਲੇ ਗਏ। ਹੁਣ ਤਾਂ ਮੈਂ ਭੱਜ ਗਿਆ ਕਹੂੰਗਾ ਕਿ ਯਾਰ ਏਡੀ ਵੱਡੀ ਕਾਨੂੰਨ ਦੀ ਤੂੰ ਧੱਜੀਆਂ ਉਡਾ ਰਿਹਾ। ਜੇ ਤੁਸੀਂ ਮੀਟਿੰਗ ਪੋਸਟਪੋਨ ਕਰਨਾ ਤਾਂ ਤੁਸੀਂ ਪ੍ਰਕਿਰਿਆ ਠੀਕ ਹੈ, ਸਹੁੰ ਚੁਕਾਤੀ, ਤੁਸੀਂ ਪੋਸਟਪੋਨ ਕਰਕੇ ਚਲੇ ਜਾਓ, ਇਹ ਤੁਹਾਡਾ ਰਾਈਟ ਹੈ। ਪਰ ਮੈਂ ਤੁਹਾਡੇ ਮਾਧਿਅਮ 'ਚ ਕਹਿਣਾ ਚਾਹਨਾ, SDM ਸਾਹਿਬ, ਡੀਸੀ ਸਾਹਿਬ, ਕਿੰਨੀ ਕੁ ਵਾਰੀ ਪੋਸਟਪੋਨ ਕਰੋਗੇ? ਅਸੀਂ ਪਹਿਲਾਂ ਵੀ ਨੌ ਕੌਂਸਲਰ ਸੀ, ਹੁਣ ਵੀ ਤੁਹਾਡੇ ਸਾਹਮਣੇ ਖੜੇ ਆ ਤੇ ਗਾਂਹ ਵੀ ਨੌ ਹੀ ਹੋਣੇ ਆ। ਭਾਵੇਂ ਸਾਨੂੰ ਹਾਈ ਕੋਰਟ ਜਾਣਾ ਪਵੇ, ਜਿੱਥੇ ਮਰਜ਼ੀ ਜਾਣਾ ਪਵੇ, ਕਿਉਂਕਿ ਤੁਸੀਂ ਪਿਛਲੇ ਸਮੇਂ 'ਚ ਦੇਖਿਆ ਜਦੋਂ ਮੈਂ ਐਮਐਲਏ ਬਣਿਆ ਸੀ ਤੇ ਅਲਾਬਲਪੁਰ ਦੇ ਅੰਦਰ ਸਰਕਾਰ ਚੋਣ ਨਹੀਂ ਕਰਾਉਂਦੀ ਸੀ। ਅਸੀਂ ਹਾਈ ਕੋਰਟ ਗਏ ਔਰ ਅਸੀਂ ਉੱਥੇ ਪ੍ਰਧਾਨ ਜਿਹੜਾ ਸੀ ਆਪਣਾ ਬਸਪਾ ਹੋਰ ਸਾਰਿਆਂ ਦਾ ਅਸੀਂ ਸਾਲਿਆਂ ਨੇ ਰਲ ਕੇ ਉੱਥੇ ਜਿਹੜਾ ਸੀ ਉਹ ਬਣਾਇਆ। ਤੇ ਅਸੀਂ ਜੇ ਸਾਨੂੰ ਹਾਈ ਕੋਰਟ ਜਾਣਾ ਪਿਆ, ਕਿਉਂਕਿ ਪਿਛਲੇ ਦਿਨਾਂ ਦੇ ਅੰਦਰ ਸ਼ਾਹਕੋਟ ਦੇ ਅੰਦਰ ਇਲੈਕਸ਼ਨ ਤਿੰਨ ਵਾਰ ਪੋਸਟਪੋਨ ਕਰ ਦਿੱਤਾ ਗਿਆ। ਹਰਦੇਵ ਲਾਡੀ ਸ਼ੇਰੋਵਾਲੀਆ ਜੀ ਧਰਨਾ ਦੇ ਰਹੇ ਨੇ, ਸੜਕਾਂ ਤੇ ਬੈਠ ਰਹੇ ਨੇ। ਔਰ ਕੱਲ ਤੇ ਪਰਸੋਂ ਦੇ ਅੰਦਰ ਭੁਲੱਥ ਦੇ ਅੰਦਰ ਸੁਖਪਾਲ ਖਹਿਰਾ ਜੀ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਆ, ਉੱਥੇ ਇਲੈਕਸ਼ਨਾਂ ਪੋਸਟਪੋਨ ਕੀਤੀਆਂ ਜਾ ਰਹੀਆਂ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ, ਤੁਸੀਂ ਮੀਡੀਆ ਵਾਲੇ ਭਰਾ ਆਏ ਹੋ ਵੀ ਠੀਕ ਹੈ, SDM ਸਾਹਿਬ ਜੋ ਮਰਜ਼ੀ ਕਹਿਣ, ਉਹਨਾਂ ਦੀ ਹਕੂਮਤ ਆ, aam aadmi party ਵਾਲੇ ਜੋ ਮਰਜ਼ੀ ਕਹਿਣ, ਉਹ ਉਹਨਾਂ ਦੀ ਸਰਕਾਰ ਹੈ, ਪਰ ਇਸ ਤਰੀਕੇ ਦੇ ਨਾਲ ਚੋਰੀ ਦੇ ਨਾਲ ਉੱਠ ਕੇ ਭੱਜ ਜਾਣਾ ਇਹ SDM ਸਾਹਿਬ ਦੇ ਲਈ ਬਿਲਕੁਲ ਠੀਕ ਨਹੀਂ ਹੈ। ਇਹ ਮੇਰਾ ਇੱਕ ਚੁਣੇ ਹੋਏ ਐਮਐਲਏ ਦਾ ਵੀ ਬਹੁਤ ਵੱਡਾ ਅਪਮਾਨ ਹੈ। ਔਰ ਆ ਜਿਹੜੇ ਨੌ ਕੌਂਸਲਰ ਚੁਣ ਕੇ ਆਏ ਨੇ, ਅੱਠ ਕੌਂਸਲਰ ਨੌਵਾਂ ਮੈਂ, ਇਹਨਾਂ ਦਾ ਵੀ ਇਹ ਮੇਰੇ ਖਿਆਲ ਦੇ ਅੰਦਰ ਡੈਮੋਕ੍ਰੇਸੀ ਦੇ ਕਾਰਨ ਜਿਹੜਾ ਇੱਕ ਬਹੁਤ ਵੱਡਾ ਅਪਮਾਨ ਹੈ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਡਿਪਟੀ ਕਮਿਸ਼ਨਰ ਸਾਹਿਬ ਨੂੰ, ਚਲੋ ਹੁਣ ਬੇਨਤੀ ਦਾ ਮੈਂ ਖੈਰ ਕਹਿ ਦਿੱਤਾ ਬਈ ਕਿੰਨਾ ਕੁ ਚਿਰ ਤੁਸੀਂ ਸਾਨੂੰ ਦਬਾ ਸਕਦੇ ਹੋ? ਧੱਜੀਆਂ ਉਡਾ ਦਿਆਂਗਾ ਸਰਕਾਰ ਦੀਆਂ, ਪਰ ਪ੍ਰਧਾਨ ਰਾਜਕੁਮਾਰ ਰਾਜਾ ਨਹੀਂ ਬਣਨਾ ਆ, ਸਰਕਾਰ ਜਿੰਨਾ ਮਰਜ਼ੀ ਆ ਜ਼ੋਰ ਲਾ ਲਵੇ।